ਦੋਸਤੋ, ਕਦੇ-ਕਦੇ ਹਾਲਾਤ ਬੰਦੇ ਨੂੰ ਇੰਨੇ ਮਜਬੂਰ ਕਰ ਦਿੰਦੇ ਨੇ ਕਿ ਇੱਕ ਅਣਖ ਵਾਲਾ ਬੰਦਾ ਵੀ ਇਸ ਦੁਨੀਆ ਦੇ ਸਾਹਮਣੇ ਹੱਥ ਫੈਲਾਉਣ ਨੂੰ ਮਜਬੂਰ ਹੋ ਜਾਂਦਾ ਹੈ।
ਪਤਾ ਕੀ ਕਹਿੰਦੇ ਨੇ ਪਿੰਡਾਂ ਵਾਲੇ? ਇਹਨਾਂ ਰਾਸ਼ਨ ਨਾਲ ਚੌਂਕੀ ਭਰ ਲਈ ਆ। ਸਾਡੀ ਚੌਂਕੀ ਆਣ ਕੇ ਚੈੱਕ ਕੀਤੀ ਜਾਏ, ਜੇ ਰਾਸ਼ਨ ਨਿਕਲ ਆਏ ਜ਼ਰੂਰਤ ਤੋਂ ਵੱਧ ਤੇ ਸਾਡੇ ਨੂੰ ਪਰਚਾ ਕਰਾਇਆ ਜਾਏ ਸਾਡੇ। ਅਸੀਂ ਅੱਜ ਬਗਾਨੇ ਥਾਂ ਤੇ ਆਣ ਕੇ ਬੇਇੱਜ਼ਤੀ ਕਰਾਉਣੇ ਕਾਹਦੇ ਕਰਕੇ? ਸਰਕਾਰਾਂ ਦੇ ਕਰਕੇ। ਸਾਡੇ ਬੰਨ੍ਹ ਮਜ਼ਬੂਤ ਕੀਤੇ ਹੁੰਦੇ ਤਾਂ ਆਪਾਂ ਨਾ ਇੱਥੇ ਹੁੰਦੇ। ਕੋਈ ਐਮਐਲਏ ਨਹੀਂ ਸਾਡੇ ਕੋਲ ਆਇਆ। ਜੇ ਐਮਐਲਏ ਆਉਂਦਾ, ਇੱਥੋਂ ਪੁੱਛ ਕੇ ਚੱਲ ਜਾਂਦਾ, ਪਾਣੀ ਲੱਥੇਗਾ ਤੁਹਾਡੀ ਮਦਦ ਕਰਾਂਗੇ। ਪਾਣੀ ਜਿੰਨਾ ਤੱਕ ਲੱ- ਜਿੰਨਾ ਤੱਕ ਪਾਣੀ ਲੱਥਣਾ ਤਾਂ ਅਸੀਂ ਮਰ ਜਾਣਾ ਵਾ।
ਸਰਕਾਰ ਵੱਲੋਂ ਕੁਝ ਨਹੀਂ ਆਇਆ? ਤੇ ਇਹ ਜਿਹੜੀਆਂ ਫਿਰ ਟਰਾਲੀਆਂ, ਸੰਸਥਾਵਾਂ ਵੀਰ ਆ ਰਹੇ ਪਿੰਡਾਂ ਤੋਂ?
ਹਾਂਜੀ, ਜਾਂ ਵੀਰ ਭਰਾ ਲੰਗਰ ਲਾਏ, ਉਹ ਲੈ ਕੇ ਆਉਂਦੇ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਸਾਨੂੰ ਬਾਬਾ ਜੀ ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਸਿਰਫ ਡੰਗਰਾਂ ਦਾ ਚਾਰਾ ਆ ਜੇ, ਕੱਚਾ ਰਾਸ਼ਨ ਜਿਹੜਾ ਮਤਲਬ ਵੀ ਉਹ ਨਾ ਆਏ, ਪਕਾ ਕੇ ਦਾਲ ਫੁਲਕਾ ਆਉਂਦਾ ਹੋਇਆ। ਸਾਡੇ ਜਿਹੜੇ ਸਭ ਤੋਂ ਜ਼ਰੂਰਤ ਵੱਡੀ ਸਾਡੀ ਐਮਐਲਏ ਆ ਕੋਈ ਜਾਂ ਕੋਈ ਵੀ ਲਾ ਲਓ, ਸਾਡੀ ਬੇਨਤੀ ਹੋਈ ਵੀ ਸਾਡੇ ਆ ਬੰਨ੍ਹ ਮਜ਼ਬੂਤ ਕੀਤੇ ਜਾਣ, ਅਸੀਂ ਆਪਣੇ ਡੇਰਿਆਂ ਤੇ ਜਾ ਕੇ ਬਹਿ ਜਾਈਏ। ਜਿੰਨੀ ਅਸੀਂ ਇੱਥੇ ਬੇਇੱਜ਼ਤੀ ਕਰਾਉਂਦੇ ਆ ਨਾ, ਉਨੀ ਇਲਾਕੇ 'ਚ ਕੋਈ ਨਹੀਂ ਬੰਦਾ ਕਰਾਉਂਦਾ ਆ। ਸਾਨੂੰ ਰੋਣ ਆਉਂਦਾ ਵੀ ਆਪਣੇ ਡੇਰੇ ਤੇ ਹੋਈਏ, ਕੋਈ ਬੇਇੱਜ਼ਤੀ ਕਰਕੇ ਜਾਏ, ਸਾਨੂੰ ਮਾਰ ਦੀਦਾ ਵਾ। ਅਸੀਂ ਅੱਜ ਬਗਾਨੇ ਥਾਂ ਤੇ ਆਣ ਕੇ ਬੇਇੱਜ਼ਤੀ ਕਰਾਉਣੇ ਕਾਹਦੇ ਕਰਕੇ? ਸਰਕਾਰਾਂ ਦੇ ਕਰਕੇ। ਸਾਡੇ ਬੰਨ੍ਹ ਮਜ਼ਬੂਤ ਕੀਤੇ ਹੁੰਦੇ ਤਾਂ ਆਪਾਂ ਨਾ ਇੱਥੇ ਹੁੰਦੇ। ਤੇ ਸਾਡੀ ਇਹੋ ਬੇਨਤੀ ਹੱਥ ਕਰਕੇ ਕਿ ਜਿਹੜੇ ਵੀਰ ਮੇਰੇ ਆਉਂਦੇ ਨੇ, ਕੱਚਾ ਰਾਸ਼ਨ ਨਾ ਲਿਆਉਣਾ। ਸਾਡੀ ਜੇ ਕਰਨੀ ਮਦਦ, ਸਾਡੀ ਬੰਨ੍ਹ ਬਣਾਉਣਾ ਸਾਡੇ ਨਾਲ।
ਵੀਰੇ, ਮੈਂ ਨਾ ਇੱਥੇ ਆਇਆ, ਮੈਂ ਵੇਖ ਰਿਹਾ ਸੀਗਾ ਪੋਸਟਰ ਵੀ ਲੱਗੇ ਹੋਏ ਆ ਵੀ ਬੰਨ ਬੰਨਣੇ ਆ ਉੱਥੇ। ਇਹ ਕਿਹਾ ਹੋਇਆ ਸੀ, ਬੇਨਤੀਆਂ ਕੀਤੀ ਹੋਈ ਸੀ ਵੀ ਟਰੈਕਟਰਾਂ ਦੀ ਲੋੜ ਹੈ, ਗੱਟੇ ਦੀ ਲੋੜ ਹੈ। ਤੇ ਜੇ ਸੰਸਥਾਵਾਂ ਨੇ ਸਾਰਾ ਕੁਝ ਕਰਨਾ ਹੈ, ਮੱਝਾਂ ਵਾਸਤੇ ਵੀ, ਇਨਸਾਨਾਂ ਵਾਸਤੇ ਵੀ, ਦਵਾਈਆਂ, ਬੂਟੀ, ਰਾਸ਼ਨ ਵੀ ਸੰਸਥਾਵਾਂ ਲੈ ਕੇ ਆ ਰਹੀ, ਪਿੰਡਾਂ ਤੋਂ ਨੌਜਵਾਨ ਲੈ ਕੇ ਆ ਰਹੇ ਆ, ਫਿਰ ਤੁਹਾਡੇ ਤੋਂ ਜਿਹੜੀਆਂ ਸਰਕਾਰਾਂ ਟੈਕਸ ਲੈਂਦੀਆਂ, ਉਹ ਕਾਹਦੇ ਵਾਸਤੇ ਲੈ ਰਹੀਆਂ?
ਹਾਂਜੀ, ਲੈ ਕੇ ਆਉਣ ਡਿਆ। ਉਹਦੇ ਸਰਕਾਰਾਂ ਸਾਨੂੰ ਦਬਾਉਂਦੀਆਂ ਨੇ ਵੀ ਜਿਹੜੀਆਂ ਇਹਨਾਂ ਕੋਲ ਕਿੱਲਾ ਕਿੱਲਾ ਪੈਲੀਆਂ ਹੈਗੀਆਂ ਅਸੀਂ ਲੈ ਲਈਏ, ਸਾਡੇ ਗਾੜੀ ਵੇਚਣ ਤੇ ਜੱਟ ਰੋਲਣ ਸਾਡੇ ਗਾੜੀ। ਗਾਂਹ ਫਸਲਾਂ ਨਾ ਬੀਜਣ। ਮੰਨ ਲਓ ਸਾਨੂੰ ਸਾਲ ਫਸਲ ਨਹੀਂ ਬੀਜੀ ਜਾਣੀ, ਕਿ ਅਸੀਂ ਆਪ ਦਿਹਾੜੀਆਂ ਕਰਨੀਆਂ ਨੇ? ਕਿਉਂ ਕਰਨੀਆਂ?
ਹੂੰ
ਸਾਨੂੰ ਅਨਾਜ ਆਏਗਾ ਤਾਂ ਅਸੀਂ ਵੇਚਾਂਗੇ। ਇੱਕ ਜੱਟ ਆ ਜਿਹੜਾ ਫਸਲ ਨੂੰ ਪੁੱਤਾਂ ਵਾਂਗ ਪਾਲਦਾ ਵਾ, ਉਹ ਆਪਣੇ ਮੂੰਹ ਨਾਲ ਰੇਟ ਨਹੀਂ ਲਾ ਸਕਦਾ।
ਹੂੰ ਹੂੰ ਹੂੰ
ਬਗਾਨੇ ਬਾਹਮਣ ਲਾ ਲਓ, ਕੋਈ ਭਈਏ ਲਾ ਲਓ, ਉਹ ਰੇਟ ਲਾਉਂਦੇ ਨੇ, ਪਰ ਸਾਡਾ ਜੱਟ ਭਰਾ ਕੋਈ ਰੇਟ ਨਹੀਂ ਲਾ ਸਕਦਾ ਉੱਤੇ। ਜੇ ਲਾ ਸਕਦਾ ਤੇ ਮੈਨੂੰ ਦੱਸ ਦਿਓ।
ਜੀ।
ਇਹ ਵੀਰ ਮੇਰੇ, ਸਾਡੀ ਵੀਡੀਓ ਜ਼ਰੂਰ ਵਾਇਰਲ ਕਰਿਓ।
ਜੀ।
ਕੋਈ ਜਿਹੜਾ ਸਾਡਾ ਪਿੰਡ ਕਮਾਲਪੁਰ ਜੇ, ਆਹ ਦੋ ਬੰਨ੍ਹ ਟੁੱਟੇ ਆ, ਘੋਨੇ ਵਾਲਾ, ਮਾਛੀ ਵਾਲਾ ਤੇ ਕਮਾਲਪੁਰ ਚ।
ਤੇ ਹੂੰ ਵੀਰੇ, ਜ਼ਿਲ੍ਹਾ ਵੀ ਦੱਸ ਦਿਓ, ਅਸੀਂ ਇਸ ਵਕਤ ਕੀ।
ਔਰ ਜ਼ਿਲ੍ਹਾ ਅੰਮ੍ਰਿਤਸਰ ਹੈ, ਤਹਿਸੀਲ ਅਜਨਾਲਾ, ਡਾਕਖਾਨਾ ਰਮਦਾਸ, ਪਿੰਡ ਮੇਰਾ ਪਸ਼ੀਆ, ਜਸਵਿੰਦਰ ਸਿੰਘ ਮੇਰਾ ਨਾਂ ਆ। ਕਮਾਲਪੁਰ ਡੇਰੇ ਤੇ ਆ ਕੇ ਮੈਂ ਬੇਇੱਜ਼ਤੀ ਕਰਾਉਣ ਡਿਆ ਵਾਂ। ਕਿਉਂ ਕਰਾਉਣ ਡਿਆ ਵਾਂ? ਅਸੀਂ ਆਪਣੇ ਡੇਰੇ ਤੋਂ ਉੱਠ ਕੇ ਆਏ, ਸਰਕਾਰਾਂ ਕਰਕੇ ਆਪਾਂ ਬੇਇੱਜ਼ਤੀ ਕਰਾਉਂਦੇ ਆ। ਸਾਡੇ ਬੰਨ੍ਹ ਮਜ਼ਬੂਤ ਹੁੰਦੇ, ਆਪਾਂ ਇਹਨਾਂ ਲੋਕਾਂ ਕੋਲ ਗੱਲਾਂ ਨਾ ਕਰਾਉਂਦੇ। ਪਤਾ ਕੀ ਕਹਿੰਦੇ ਨੇ ਪਿੰਡਾਂ ਵਾਲੇ? ਇਹਨਾਂ ਰਾਸ਼ਨ ਨਾਲ ਚੌਂਕੀ ਭਰ ਲਈ ਆ। ਸਾਡੀ ਚੌਂਕੀ ਆਣ ਕੇ ਚੈੱਕ ਕੀਤੀ ਜਾਏ, ਜੇ ਰਾਸ਼ਨ ਨਿਕਲ ਆਏ ਜ਼ਰੂਰਤ ਤੋਂ ਵੱਧ ਤੇ ਸਾਡੇ ਨੂੰ ਪਰਚਾ ਕਰਾਇਆ ਜਾਏ ਸਾਡੇ। ਮੇਰੇ ਵੀਰ ਭਰਾ ਜਿਹੜੇ ਵੀ ਰਾਸ਼ਨ ਲੈ ਕੇ ਆਉਂਦੇ, ਨਾਲ ਲਿਆਓ, ਸਾਡੇ ਬੰਨ੍ਹ ਮਜ਼ਬੂਤ ਕਰੋ। ਤੇਲ ਲਿਆਓ, ਟਰੈਕਟਰ ਲਿਆਓ, ਮਿੱਟੀ ਲਿਆਓ, ਜਿੱਥੋਂ ਵੀ ਮਿਲਦੀ ਆ, ਸਾਡੇ ਬੰਨ੍ਹ ਮਜ਼ਬੂਤ ਕਰੀਏ। ਸਾਨੂੰ ਹੋਰ ਕੋਈ ਚੀਜ਼ ਦੀ ਲੋੜ ਨਹੀਂ।
ਤੋ ਦੋਸਤੋ, ਦੇਖੋ, ਇਸ ਵਕਤ ਇਹ ਹਾਲਾਤ ਆ ਗਏ ਆ। ਇਹਨਾਂ ਲੋਕਾਂ ਨੂੰ ਜਿਹੜੀ ਬੇਨਤੀ ਸਰਕਾਰਾਂ ਨੂੰ ਕਰਨੀ ਚਾਹੀਦੀ ਸੀਗੀ, ਉਹ ਬੇਨਤੀ ਜਿਹੜੀ ਆ ਉਹ ਸੰਸਥਾਵਾਂ ਨੂੰ ਕਰ ਰਹੇ ਆ, ਪਿੰਡਾਂ ਦੇ ਨੌਜਵਾਨਾਂ ਨੂੰ ਕਰ ਰਹੇ ਆ, ਕਿਉਂਕਿ ਉਹੀ ਆ ਰਹੇ ਨੇ ਇੱਥੇ, ਹਨਾ?
ਉਹੀ ਆ ਰਹੇ, ਉਹ ਦੂਸਰਾ ਬੰਦਾ ਆ ਰਹੀ ਨਹੀਂ। ਕੋਈ ਐਮਐਲਏ ਨਹੀਂ ਸਾਡੇ ਕੋਲ ਆਇਆ। ਜੇ ਐਮਐਲਏ ਆਉਂਦਾ, ਇੱਥੋਂ ਪੁੱਛ ਕੇ ਚੱਲ ਜਾਂਦਾ, ਪਾਣੀ ਲੱਥੇਗਾ ਤੁਹਾਡੀ ਮਦਦ ਕਰਾਂਗੇ। ਪਾਣੀ ਜਿੰਨਾ ਤੱਕ ਲੱ- ਜਿੰਨਾ ਤੱਕ ਪਾਣੀ ਲੱਥਣਾ ਤਾਂ ਅਸੀਂ ਮਰ ਜਾਣਾ ਵਾ। ਕਿੱਥੇ ਜਾਵਾਂਗੇ? ਇੱਥੇ ਲੋਕਾਂ ਕੋਲ ਬੇਇੱਜ਼ਤੀ ਕਰਾਉਣ ਡੇ। ਅਸੀਂ ਬਾਰਾਂ ਘਰਾਂ ਜਿਹੜੇ ਅੱਗੋਂ ਉੱਠ ਕੇ ਆਏ ਆ ਦਰਿਆ ਦੇ ਉੱਤੋਂ।
ਜਾ ਕੇ ਦੇਖ ਸਕਦੇ ਸਾਡੇ ਬੰਨ ਦਾ ਪੰਦਰਾਂ ਪੰਦਰਾਂ ਫੁੱਟ ਰੇਤਾ ਵੀ ਪਾ ਗਿਆ ਵਾ, ਜਿੱਥੇ ਬੰਨ ਵਿੱਚ ਵੀਹ ਵੀਹ ਫੁੱਟ ਟੋਏ ਪਾ ਗਿਆ ਵਾ ਦਰਿਆ। ਪਰ ਅਸੀਂ ਕਿੱਥੇ ਜਾਵਾਂਗੇ?
ਜਿੱਦਾਂ ਵੀਰ ਨੇ ਕਿਹਾ ਨਾ, ਕੋਈ ਵੀ ਜਿਹਦੀ ਜਾਗਦੀ ਜ਼ਮੀਰ ਹੋਏਗੀ ਨਾ, ਉਹਨੂੰ ਜਦੋਂ ਕੋਈ ਵੀ ਆਉਂਦਾ ਨਾ, ਕਿਸੇ ਨੂੰ ਚੰਗਾ ਨਹੀਂ ਲੱਗਦਾ, ਕਿਸੇ ਦੇ ਅੱਗੇ ਹੱਥ ਅੱਡਣੇ ਕਿਸੇ ਨੂੰ ਨਹੀਂ ਮਨਜ਼ੂਰ ਹੁੰਦੇ ਇਹ। ਲੇਕਿਨ ਇਹਨਾਂ ਨੂੰ ਮਜਬੂਰ ਇੰਨਾ ਕਰਤਾ ਹੁਣ ਕਿ ਇਹਨਾਂ ਨੂੰ ਇੱਥੇ ਆ ਕੇ।
ਸਾਨੂੰ ਸਾਨੂੰ ਇੱਥੇ ਬੇਇੱਜ਼ਤੀ ਕਰਾਉਣੀ ਪੈਣੀ ਬਗਾਨੇ ਥਾਂ 'ਚ ਬਹਿ ਕੇ। ਕਿਉਂ ਅਸੀਂ ਆਪਣੇ ਥਾਂ ਤੇ ਹੋਈਏ, ਸਾਨੂੰ ਬੇਇੱਜ਼ਤੀ ਨਹੀਂ ਕਰ ਸਕਦਾ ਸਾਡੀ ਕੋਈ।